ਪਿੰਡ ਬਟੌਲੀ ਦੇ ਨਿਵਾਸੀਓ, ਲੰਬੜਦਾਰ ਸਾਹਿਬ ਦਾ ਸਾਰਾ ਪਰਿਵਾਰ, ਮੇਰੇ ਹਲਕੇ ਦੀ ਸਾਰੀ ਰਾਜਨੀਤਿਕ ਪਾਰਟੀਆਂ ਦੇ ਆਗੂ ਸਾਹਿਬਾਨ, ਕਿਸਾਨ ਯੂਨੀਅਨ ਦੇ ਸਾਰੇ ਸਾਥੀ, ਜਥੇਦਾਰ ਸਾਹਿਬਾਨ ਤੇ ਸਾਰੇ ਪਿੰਡ ਦੇ ਪਤਵੰਤੇ ਸੱਜਣ, ਗੁਆਂਢੀ, ਇਹ ਮੇਰੀਆਂ ਮਾਤਾਵਾਂ, ਭੈਣਾਂ, ਉਹ ਮਾਂ ਜਿਨ੍ਹਾਂ ਨੇ ਸਾਡੇ ਸਾਡੇ ਇਸ ਬੱਚੇ ਨੂੰ ਜਨਮ ਦਿੱਤਾ, ਧੰਨ ਉਹ ਮਾਂ ਹੈ ਅੱਜ, ਜਿਸ ਮਾਂ ਕਰਕੇ ਮੇਰੇ ਹਲਕੇ ਦਾ, ਪਿੰਡ ਬਟੌਲੀ ਦਾ ਨਹੀਂ, ਸਾਰੇ ਪੰਜਾਬ ਦਾ ਔਰ ਭਾਰਤ ਦੇਸ਼ ਦਾ ਨਾਮ ਰੋਸ਼ਨ ਹੋਇਆ। ਮੇਰੇ ਸੀਸ ਉਸ ਮਾਂ ਦੇ ਚਰਨਾਂ 'ਚ ਝੁਕਦਾ। ਅੱਜ ਜਥੇਦਾਰ ਸਾਹਿਬ ਮੈਨੂੰ ਕਹਿੰਦੇ ਸੀ ਵੀ ਦੋ ਗੱਲਾਂ ਕਹਿ ਹਲਕਾ ਵਿਧਾਇਕ ਹੋਣ ਦੇ ਨਾਤੇ। ਅਮਰੀਕ ਸਿੰਘ ਜੀ, ਮੇਰੀ ਜ਼ਿੰਦਗੀ ਦਾ ਪਹਿਲਾ ਉਹ ਖੁਸ਼ੀ ਦਾ ਦਿਨ ਹੈ ਕਿ ਸਾਡੇ ਇਸ ਬੱਚੇ ਨੇ ਸਾਡੇ ਹਲਕੇ ਦਾ, ਸਾਡੇ ਪੰਜਾਬ ਦਾ, ਸਾਡੇ ਬਟੌਲੀ ਦਾ ਨਾਮ ਰੋਸ਼ਨ ਕੀਤਾ। ਮੇਰੇ ਕੋਲ ਕੋਈ ਅਲਫਾਜ਼ ਨਹੀਂ ਬਚੇ, ਮੈਂ ਕਿਸ ਤਰ੍ਹਾਂ ਲੰਬੜਦਾਰ ਜੀ ਦੇ ਪਰਿਵਾਰ ਦਾ ਧੰਨਵਾਦ ਕਰਾਂ ਕਿ ਉਹਨਾਂ ਨੇ ਇੰਨਾ ਹੀਰਾ ਜੰਮਿਆ, ਇੰਨਾ ਹੀਰੇ ਨੂੰ ਜਨਮ ਦਿੱਤਾ। ਸਾਡੀ ਸਾਡੀ ਭੈਣ, ਸਾਡੀ ਉਸ ਮਾਂ ਨੇ, ਜਿਹਨੇ ਸੱਚਮੁੱਚ ਗੋਰਿਆਂ ਨੂੰ, ਕਾਲਿਆਂ ਨੂੰ ਪਛਾੜ ਕੇ ਬਟੌਲੀ ਤੇ ਪੰਜਾਬ ਤੇ ਭਾਰਤ ਦਾ ਨਾਮ ਰੋਸ਼ਨ ਕੀਤਾ। ਅੱਜ ਬੜੀ ਖੁਸ਼ੀ ਹੈ ਕਿ ਹਰ ਇੱਕ ਪਾਰਟੀ ਦੇ ਨਾਲ ਜੁੜਿਆ ਹੋਇਆ ਆਗੂ ਸਾਹਿਬਾਨ, ਭਾਵੇਂ ਉਹ ਕਾਂਗਰਸ ਹੈ, ਅਕਾਲੀ ਦਲ ਹੈ, ਕਿਸਾਨ ਆਗੂ ਨੇ, ਭਾਵੇਂ ਸਾਡੇ ਝਾੜੂ ਵਾਲੇ ਹੈ, ਅੱਜ ਇਸ ਖੁਸ਼ੀ ਨੂੰ ਸਾਰਿਆਂ ਨੇ ਇਕੱਠੇ ਹੋ ਕੇ ਮਨਾਇਆ। ਵਾਕਈ ਇੱਕ ਬੱਚਾ ਜਦੋਂ ਜਨਮ ਲੈਂਦਾ ਨਾ ਜੀ, ਉਹ ਨਾ ਉਹ ਕਾਂਗਰਸੀ ਹੁੰਦਾ, ਨਾ ਅਕਾਲੀ ਹੁੰਦਾ, ਕੁਛ ਨਹੀਂ ਹੁੰਦਾ। ਮੈਂ ਸਰਦਾਰ ਬਹਾਦਰ ਸਿੰਘ ਜੀ ਦੀ ਗੱਲ ਕਰਦਾ, ਬੜਾ ਲੰਬਾ ਸਮਾਂ ਸਾਨੂੰ ਕੰਮ ਕਰਨ ਦਾ ਮੌਕਾ ਮਿਲਿਆ, ਲੇਕਿਨ ਆਹ ਜਿਹੜੇ ਇਤਿਹਾਸਿਕ ਪਲ ਹੈ, ਜਿਹੜਾ ਅੱਜ ਆਹ ਮੌਕਾ ਸਾਡੇ ਇਸ ਬੱਚੇ ਨੇ ਮੇਰੇ ਹਲਕੇ ਦਾ ਨਾਮ ਰੋਸ਼ਨ ਕੀਤਾ ਹੈ, ਸੁਨਹਿਰੀ ਅੱਖਰਾਂ 'ਚ ਲਿਖਿਆ ਹੈ। ਔਰ ਮੈਂ ਤਾਂ ਵੱਡੀ ਗੱਲ ਨਹੀਂ ਕਰੂੰਗਾ, ਮੈਂ ਜ਼ਰੂਰ ਕੋਸ਼ਿਸ਼ ਕਰੂੰਗਾ ਆਪਣੇ ਮਾਨਯੋਗ ਮੁੱਖ ਮੰਤਰੀ ਛੋਟੇ ਭਰਾ ਭਗਵੰਤ ਸਿੰਘ ਮਾਨ ਨੂੰ, ਬੇਸ਼ੱਕ ਇਸ ਪਰਿਵਾਰ ਨੇ ਕਮਾਈ ਕਰਕੇ ਭਾਰਤ ਜਾਇਦਾਦ ਬਣਾ ਲਈ, ਲੇਕਿਨ ਸਾਡੇ ਇਸ ਬੱਚੇ ਦਾ ਜਨਮ ਬਟੌਲੀ ਵਿੱਚ ਹੋਇਆ। ਇੱਥੇ ਦੇ ਲੰਬੜਦਾਰ ਪਰਿਵਾਰ ਨੇ ਇਸ ਬੱਚੇ ਦੀ ਪਾਲਣ ਪੋਸ਼ਣ, ਬਾਈ ਸਾਲ ਦੀ ਉਮਰ ਦੇ ਵਿੱਚ ਬੱਚਾ ਭਾਰਤ ਨਹੀਂ, ਵਰਲਡ ਲੈਵਲ ਤੇ ਸਾਡੇ ਇਸ ਬੱਚੇ ਦਾ ਨਾਮ ਸੁਰਖੀਆਂ। ਮੈਂ ਸੱਚੇ ਪਾਤਸ਼ਾਹ ਦੇ ਚਰਨਾਂ 'ਚ, ਇਸ ਬਾਪੂ ਦੇ ਚਰਨਾਂ 'ਚ ਰਜੋਈ ਕਰਦਾ, ਜਿੱਥੋਂ ਸਾਰੇ ਲੋਕ ਮੰਗਦੇ, ਭਾਵੇਂ ਅਸੀਂ ਕਿਸੇ ਪਾਰਟੀ ਨਾਲ ਸੰਬੰਧ ਰੱਖੀਏ, ਲੇਕਿਨ ਬਾਪੂ ਕੋਲ ਨੱਕ ਰਗੜ ਕੇ ਮੰਗਦੇ ਹਾਂ। ਬਾਪੂ ਨੇ ਉਹ ਸੌਗਾਤ, ਉਹ ਰਿਸਪੈਕਟ, ਉਹ ਅਹੁਦਾ, ਦਰਜਾ ਮੈਨੂੰ, ਮੇਰੇ ਹਲਕੇ ਨੂੰ, ਲੰਬੜਦਾਰ ਪਰਿਵਾਰ ਨੂੰ, ਤੁਹਾਨੂੰ, ਮੈਨੂੰ ਸਾਰਿਆਂ ਨੂੰ ਜਿਹੜੀ ਇੱਜ਼ਤ ਦਿੱਤੀ ਹੈ, ਮੈਂ ਪਰਮਾਤਮਾ ਦਾ ਸ਼ੁਕਰਾਨਾ ਕਰਦਾ। ਮੈਂ ਵੀ ਕੋਸ਼ਿਸ਼ ਕਰੂੰਗਾ, ਆਪਣੇ ਮੁੱਖ ਮੰਤਰੀ ਨੂੰ ਕਹੂੰਗਾ ਕਿ ਮੁੱਖ ਮੰਤਰੀ ਸਾਹਿਬ, ਮੇਰੇ ਹਲਕੇ ਦੀ ਮਾਂ ਨੇ ਬੱਚਾ ਜੰਮਿਆ, ਆਪਾਂ ਵੀ ਇਸ ਪਰਿਵਾਰ ਦੇ ਵਾਸਤੇ ਕੁਛ ਨਾ ਕੁਛ ਕਰੀਏ। ਆਖਰ ਦੇ ਵਿੱਚ ਮੈਂ ਪ੍ਰਧਾਨ ਸਾਹਿਬ ਨੂੰ ਕਿਹਾ ਸੀ, ਮੇਰੀ ਪੀਸੀ ਹੈ ਤਿੰਨ ਵਜੇ ਸੰਧ, ਮੈਂ ਜਾਣਾ, ਮਾਫੀ ਚਾਹਾਂਗਾ। ਸਾਰਿਆਂ ਨੂੰ ਮੁਬਾਰਕਬਾਦ, ਸਾਰੀਆਂ ਪਾਰਟੀਆਂ ਦੇ ਲੋਕਾਂ ਨੂੰ, ਸਾਰੇ ਕਿਸਾਨ ਜਥੇਬੰਦੀਆਂ ਨੂੰ ਔਰ ਇਸ ਪਰਿਵਾਰ ਦੇ, ਖਾਸ ਕਰ ਮੇਰੇ ਰਿਸ਼ਤੇਦਾਰ ਲੰਬੜਦਾਰ ਸਾਹਿਬ ਨੂੰ ਬਹੁਤ ਬਹੁਤ ਮੁਬਾਰਕਬਾਦ। ਔਰ ਮੈਂ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਅਰਜ਼ੋਈ ਕਰਦਾ ਕਿ ਸਾਡਾ ਇਹ ਬੱਚਾ ਹੁਣ ਇਸ ਦੇ ਸਕੱਤਰ ਸਾਹਿਬ ਵੱਲੋਂ ਕਿਹਾ ਗਿਆ, ਅਗਲੀ ਵਾਰ ਓਲੰਪਿਕ 'ਚ ਗੋਲਡ ਮੈਡਲ ਲੈ ਕੇ ਬਟੌਲੀ ਦਾ, ਪੰਜਾਬ ਦਾ, ਭਾਰਤ ਦਾ ਨਾਮ ਰੋਸ਼ਨ ਕਰੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ।